ਸਾਂਝੇ ਗਰਬੋਤ ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ ਚ ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ ਕੀ ਪੁਲਿਸ ਡੈਡੀ ਨਾਲ ਕੀ ਵਰਤਾਓ ਕਰੂਗੀ ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ ਉਹ ਜੱਟ ਦਬਣ ਵਾਲਾ ਹੈ ਹੀ ਨਹੀਂ ਭਾਵੇਂ ਜੋ ਮਰਜੀ ਹੋ ਜੇ ਕੋਈ ਸਰਕਾਰ ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ ਮੇਰੇ ਸਾਰੇ ਕਿਸਾਨ ਵੀ ਇਹਨਾਂ ਨੂੰ ਹੱਥ ਹੰਤੀਆ ਵੱਤੋ ਵੱਤ ਖਣੋਰੀ ਪਹੁੰਚੋ ਮੋਰਚੇ ਨੂੰ ਮਜ਼ਬੂਤ ਕਰੋ ਆਪਾਂ ਜਿੱਤ ਕੇ ਹੀ ਆਵਾਂਗੇ ਆਪਣੀ ਜਿੱਦ ਪੱਕੀ ਆ ਸੈਂ ਜਗਰ ਪੁੱਤ ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ ਚ ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ ਕੀ ਪੁਲਿਸ ਡੈਡੀ ਨਾਲ ਕੀ ਵਰਤਾਓ ਕਰੂਗੀ ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ ਹੂੰ ਉਹ ਜੱਟ ਦਬਣ ਵਾਲਾ ਹੈ ਹੀ ਨਹੀਂ ਕੋਈ ਸਰਕਾਰ ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ ਮੇਰੇ ਸਾਰੇ ਕਿਸਾਨ ਵੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੱਧ ਤੋਂ ਵੱਧ ਖੇਣਾਰੀ ਪਹੁੰਚੋ ਮੋਰਚੇ ਨੂੰ ਮਜ਼ਬੂਤ ਕਰੋ ਆਪਾਂ ਜਿੱਤ ਕੇ ਹੀ ਆਵਾਂਗੇ ਆਪਣੀ ਜਿੱਦ ਪੱਕੀ ਆ ਸਾਂਝੇਰ ਪੁੱਤ ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ ਚ ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾਗੇ ਕੀ ਪੁਲਿਸ ਨਾਲ ਕੀ ਵਰਤਾਓ ਕਰੂਗੀ ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ ਉਹ ਜੱਟ ਦਬਣ ਵਾਲਾ ਹੈ ਹੀ ਨਹੀਂ ਭਾਵੇਂ ਜੋ ਮਰਜੀ ਹੋ ਜੇ ਕੋਈ ਸਰਕਾਰ ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ ਮੇਰੇ ਸਾਰੇ ਕਿਸਾਨ ਵੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੱਧ ਤੋਂ ਵੱਧ ਖਣੌਰੀ ਪਹੁੰਚੋ ਮੋਰਚੇ ਨੂੰ ਮਜ਼ਬੂਤ ਕਰੋ ਆਪਾਂ ਜਿੱਤ ਕੇ ਹੀ ਆਵਾਂਗੇ ਆਪਣੀ ਜਿੱਦ ਪੱਕੀ ਆ ਹੈਂ ਜਗਰ ਪੁੱਤ ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ ਚ ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ ਕੀ ਪੁੱਤ ਡੈਡੀ ਨਾਲ ਕੀ ਵਰਤਾਓ ਕਰੂਗੀ ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ ਹੂੰ ਉਹ ਜੱਟ ਦਬਣ ਵਾਲਾ ਹੈ ਹੀ ਨਹੀਂ ਭਾਵੇਂ ਜੋ ਮਰਜੀ ਹੋ ਜੇ ਕੋਈ ਸਰਕਾਰ ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ ਮੇਰੇ ਸਾਰੇ ਕਿਸਾਨ ਵੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੱਧ ਤੋਂ ਵੱਧ ਖਣੌਰੀ ਪਹੁੰਚੋ ਮੋਰਚੇ ਨੂੰ ਮਜ਼ਬੂਤ ਕਰੋ ਜੱਟ ਕਹੀ ਆਵਾਂਗੇ ਆਪਣੀ ਜਿੱਦ ਪੱਕੀ ਆ। ਹੈਂ ਜਗਰ ਪੁੱਤ? ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ 'ਚ। ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ? ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ। ਕੀ ਪੁਲਿਸ ਡੈਡੀ ਨਾਲ ਕੀ ਵਰਤਾਓ ਕਰੂਗੀ? ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ। ਉਹ ਜੱਟ ਦਬਣ ਵਾਲਾ ਹੈ ਹੀ ਨਹੀਂ ਭਾਵੇਂ ਜੋ ਮਰਜ਼ੀ ਹੋ ਜਾਏ। ਕੋਈ ਸਰਕਾਰ, ਕੋਈ ਪ੍ਰਸ਼ਾਸਨ ਬਾਰ ਨਹੀਂ ਸਕਦੀ ਮੇਰੇ ਸਾਰੇ ਕਿਸਾਨ ਵੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੱਧ ਤੋਂ ਵੱਧ ਖਣੌਰੀ ਪਹੁੰਚੋ ਮੋਰਚੇ ਨੂੰ ਮਜ਼ਬੂਤ ਕਰੋ ਆਪਾਂ ਜਿੱਤ ਕੇ ਹੀ ਆਵਾਂਗੇ ਆਪਣੀ ਜਿੱਦ ਪੱਕੀ